13 ਫਰਵਰੀ ਤੋਂ ਲੈ ਕੇ ਲਗਾਤਾਰ ਕਿਸਾਨ ਜਥੇਬੰਦੀਆਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਉੱਥੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਤੇ ਦੂਜੇ ਪਾਸੇ ਪ੍ਰਸ਼ਾਸਨ ਦਾ ਕਾਫੀ ਆਮੋ-ਸਾਮਣਾ ਹੋਇਆ ਵੀ ਦਿਖਾਈ ਦੇ ਰਿਹਾ ਤੇ ਕਿਸਾਨ ਜਥੇਬੰਦੀਆਂ ਨੇ ਪੂਰਾ ਡਟਿਆ ਹੋਇਆ ਹੈ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਧਰਨਾ ਪ੍ਰਦਰਸ਼ਨ ਨਹੀਂ ਛੱਡਾਂਗੇ ਤੇ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਜੋ ਮੰਗ ਹੈ ਉਹ ਹੱਬ ਮਨਾ ਕੇ ਸਰਕਾਰ ਤੋਂ ਹੋਟਾਂਗੇ ਤੇ ਦੂਜੇ ਪਾਸੇ ਜੋ ਵੀ ਬੀਤੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਿਸਾਨ ਜਥੇਬੰਦੀਆਂ ਦੇ ਅਥਰੂ ਗੈਸ ਦੇ ਘੋੜੇ ਸੁੱਟੇ ਗਏ ਤੇ लाठी चार्ज ਕੀਤਾ ਗਿਆ ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਤੇ ਪਲਟਵਾਰ ਕੀਤਾ ਅਤੇ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਕੇਂਦਰ ਸਰਕਾਰ ਨੂੰ ਜਿਹੜਾ কুরਸੀ ਤੋਂ ਉੱਠ ਕੇ ਦੇਖਣਾ ਚਾਹੀਦਾ ਹੈ ਤੇ ਆਮ ਜਨਤਾ ਦੀ ਜਿਹੜੀ ਆ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ ਤੇ ਕਿਸਾਨ ਜਥੇਬੰਦੀਆਂ ਦਾ ਪੱਖ ਵੀ ਕੇਂਦਰ ਸਰਕਾਰ ਨੂੰ ਲੈਣਾ ਚਾਹੀਦਾ ਹੈ ਕਿਉਂ ਸਰਕਾਰ ਸੁੱਤੀ ਪਈ ਹੈ ਤੇ ਬਾਰ ਬਾਰ ਕਿਸਾਨੀ ਅੰਦੋਲਨ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ ਪੂਰੇ ਮੁੱਦਿਆਂ ਲੈ ਕੇ ਸੁਣਦੇ ਆ ਕਿ ਸਾਡ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ ਆਂਤਮਈ ਖੂਲ ਲੜਦੇ ਲੋਕ ਬੈਠਿਆਂ ਦੇ ਉੱਤੇ ਗੋਲੀਆਂ ਚਲਾਉਣੀਆਂ ਹੈ ਜੇ ਬੰਬ ਚਲਾਉਣੇ ਕਿ ਇਹਨਾਂ ਨੂੰ ਬਾਰਡਰ ਬਣਾਤਾ ਪਾਕਿਸਤਾਨ ਦਾ ਇਹ ਜਿਹੜੀ ਨੀਤੀ ਹੈ ਇਹ ਅੰਗਰੇਜ਼ਾਂ ਵਾਲੀ ਨੀਤੀ ਹੈ ਵੀ लाठी ਨਾਲ ਲੋਕਾਂ ਨੂੰ ਕੁੱਟ ਕੇ ਦਵਾਉਣਾ ਪਰ ਮੈਂ ਅੱਜ ਕਹਿਣਾ ਹੈ ਸਰਕਾਰ ਨੂੰ ਵੀ ਕਦੇ लाਠੀਆਂ ਦੇ ਨਾਲ ਲੋਕਾਂ ਨੂੰ ਦਵਾਇਆ ਨਹੀਂ ਜਾਂਦਾ ਹੁੰਦਾ ਅੰਗਰੇਜ਼ਾਂ ਨੇ ਜੇ लाठी ਲੋਕਾਂ ਦੇ ਚੱਕੀ ਦੀ ਤਾਂ ਉਹਨਾਂ ਨੂੰ ਛੱਡ ਕੇ ਜਾਣਾ ਪਿਆ ਭਾਰਤ ਦੇ ਵਿੱਚੋਂ ਮੈਂ ਇਹ ਗੱਲ ਕਹਿਣਾ ਵੀ ਇਹ ਸਰਕਾਰ ਨੂੰ ਕੁਰਸੀ ਤੋਂ ਥੱਲੇ ਆਉਣਾ ਪੈਣਾ ਹੈ ਜਿਵੇਂ ਲੋਕ ਪਹਿਲਾਂ ਉਹ ਆਪ ਕਹਿ ਰਿਹਾ ਇੱਥੇ ਦਾ ਪ੍ਰਧਾਨ ਮੰਤਰੀ ਵੀ ਮੈਂ ਗੱਡੀਆਂ ਦੇ ਵਿੱਚ ਚਾਹ ਫਲਿਉਂਦਾ ਸੀ ਲੋਕਾਂ ਨੂੰ ਚਾਹ ਦਾ ਕੰਮ ਕਰਦਾ ਸੀ ਪਰ ਮਾੜੇ ਦਿਨ ਆਏ ਨੇ ਸਰਕਾਰ ਦੇ ਇਹਨੇ ਉਹੀ ਚਾਹ ਵਾਲਾ ਜਿਹੜਾ ਕੇਤਲੀ ਚੱਕਣੀ ਆ ਜਾਂ ਭਾਂਡੇ ਧੋਣੇ ਨੇ ਜਿਵੇਂ ਦਾ ਸਰਕਾਰ ਸਰਕਾਰ ਨੇ ਰਵਈਆ ਆ ਕਿਸਾਨੀ ਦੇ ਨਾਲ ਉਹ ਰੇਨਾ ਤੱਕੇ ਦੇ ਨਾਲ ਲੋਕਾਂ ਦੇ ਨੌਜਵਾਨ ਬੱਚਿਆਂ ਦੀਆਂ ਜਾਨਾਂ ਗਮਾਤੀਆਂ ਇਹ ਸਰਕਾਰ ਵਾਲਾ ਕੰਮ ਨਹੀਂ ਸਰਕਾਰ ਦਾ ਕੰਮ ਹੁੰਦਾ ਪਰਜਾ ਦੀਆਂ ਤਕਲੀਫਾਂ ਸੁਣਨੀਆਂ ਪਰਜਾ ਦੇ ਦੁੱਖ ਸੁਣਨੇ ਪਰ ਇਹ ਨਵਾਂ ਕੰਮ ਦੇਖਿਆ ਵੀ ਗੋਲੀਆਂ ਮਾਰ ਕੇ ਲੋਕਾਂ ਦੀ ਹੱਤਿਆ ਕਰ ਦੋ ਸ਼ਹੀਦ ਕਰ ਦੋ ਲੋਕਾਂ ਨੂੰ ਪਰ ਇਹ ਲੋਕ ਜਿਹੜੇ ਬਾਹਰੋਂ ਸਾਈਡ ਤੋਂ ਗੱਲਾਂ ਲੈ ਕੇ ਆਉਂਦੇ ਨੇ ਨਾ ਕੁਝ ਜਥੇਬੰਦੀਆਂ ਮੈਂ ਕਹੂੰਗਾ ਮੈਂ ਝੰਜਕਦਾ ਨਹੀਂ ਵਿਰੋਧ ਕਰਦੀਆਂ ਨੇ ਵੀ ਜੇ ਕਿਸਾਨਾਂ ਨੂੰ ਡਲੇਵਾਲ ਸਾਹਿਬ ਨੇ ਕੁਝ ਲੈ ਕੇ ਦਿੱਤਾ ਤਾਂ ਸਾਡੇ ਦਾ ਪੱਲੇ ਕੁਝ ਨਹੀਂ ਰਹਿਣਾ ਪਰ ਇਹ ਤੇ ਮੈਂ ਕਹਿੰਦਾ ਵੀ ਉਹ ਕਿਸਾਨੋ ਤੁਹਾਡੇ ਦੋਖੀ ਲੋਕ ਨੇ ਜਿਹੜੇ ਇਸ ਗੱਲ ਦੇ ਉੱਤੇ ਵਿਰੋਧ ਕਰਦੇ ਨੇ ਤੁਹਾਡੇ ਹੱਕ 'ਚ ਖੜਨਾ ਬਣਦਾ ਤੀ ਨਾ ਕਿ ਤੁਹਾਡਾ ਵਿਰੋਧ ਕਰਨਾ ਬਣਦਾ ਤੀ ਨਾ ਕਿ ਤੇ ਡੱਲੇਵਾਲ ਸਾਹਿਬ ਆਪਦੇ ਘਰ ਦੀ ਲੜਾਈ ਨਹੀਂ ਲੜ ਰਿਹਾ ਇਹ ਲੋਕਾਂ ਦੀ ਲੜਾਈ ਲੜਦਾ ਹੈ ਜੇ ਸਰਕਾਰ ਨੇ ਐਮਐਸਬੀ ਮੰਨੀ ਤੀ ਸੁਆਮੀ ਰਾਤਨ ਦੀ ਰਿਪੋਰਟ ਮੰਨੀ ਤੀ ਵੀ ਅਸੀਂ ਦਿਮਾਗੇ ਤਾਂ ਡੱਲੇਵਾਲ ਸਾਹਿਬ ਲੋਕਾਂ ਨੂੰ ਲੈ ਕੇ ਦਿੱਲੀ ਨੂੰ ਚੱਲਿਆ ਕੋਈ ਉੱਥੇ ਉਹਦਾ ਆਪਦਾ ਨਿੱਜੀ ਕੰਮ ਨਹੀਂ ਪਰ ਸਰਕਾਰ ਜੋ ਵੀ ਮਰਜ਼ੀ ਲਾਠੀ ਚਲਾਉਂਦੀ ਆ ਗੋਲੀਆਂ ਚਲਾਉਂਦੀ ਆ ਪਰ ਇਹ ਲੋਕ ਆਪਦੀ ਮੰਗ ਮਨਾ ਕੇ ਹਟਣਗੇ ਜਿੰਨਾ ਵੀ ਸਰਕਾਰ ਅੱਗੇ ਪੁਲਿਸ ਲਾਈ ਆ ਪ੍ਰਸ਼ਾਸਨ ਲਾਇਆ ਆ ਲੋਕਾਂ ਦਾ ਖੂਨ ਉਵੇਂ ਬਾਲਾ ਖਾਂਦਾ ਪਿੰਡਾਂ ਦੇ ਵਿੱਚੋਂ ਲੰਗਰ ਦੀ ਗੱਲ ਕਰ ਲਈਏ ਸਾਨੂੰ ਪਹਿਲਾ ਹੈਗਾ ਤੀ ਵੀ ਹੋ ਸਕਦਾ ਕੋਈ ਲੰਗਰ ਦੀ ਕਮੀ ਪੇਸ਼ੀ ਆਵੇ ਲੋਕ ਆਪਦੇ ਟਰਾਲੀਆਂ ਦੇ ਵਿੱਚ 6 ਮਹੀਨਾ ਦਾ ਸਾਲ ਦਾ ਰਸਣ ਲੈ ਕੇ ਤੁਰੇ ਤੇ ਮੈਨੂੰ ਲੱਗਦਾ ਜੀ ਬੰਦਿਆਂ ਨੇ ਆਪਣੇ ਰਾਸਣ ਦੇ ਥੈਲਿਆਂ ਦੇ ਮੂੰਹ ਵੀ ਨਹੀਂ ਖੋਲੇ ਇੱਥੇ ਆਲੇ-ਦਾਲੇ ਦੇ ਇਲਾਕੇ ਦੇ ਲੋਕਾਂ ਨੇ ਕਿਸਾਨਾਂ ਨੇ ਲੰਗਰ ਦੀਆਂ ਦੁਕਾਨਾਂ ਲਾ ਆਦੀਆਂ ਜਿਵੇਂ ਕਿਸੇ ਸ਼ਹਿਰ ਦੇ ਵਿੱਚ ਕੋਈ ਦੁਕਾਨਾਂ ਲੱਗੀਆਂ ਨੇ ਕਿਸੇ ਲੈਣ ਚ ਲੱਗਣ ਦੀ ਲੋੜ ਨਹੀਂ ਪਈ ਘਰ ਕੱਲੀ-ਕੱਲੀ ਟਰਾਲੀ ਦੇ ਵਿੱਚ ਲੋਕ ਲੰਗਰ ਫੜਾ ਰਹੇ ਨੇ ਚਾਹ ਫੜਾ ਰਹੇ ਨੇ ਦੁੱਧ ਫੜਾ ਰਹੇ ਨੇ ਉੱਥੋਂ ਪਤਾ ਲੱਗਦਾ ਵੀ ਸਰਕਾਰ ਦੀ ਜਿਵੇਂ ਕਹਿਦੀ ਹੈ ਵੀ ਸਰਕਾਰ ਦੇ ਮਾੜੇ ਦਿਨਾਂ 'ਗੇ ਜਿਹੜੀ ਕਿਸਾਨਾਂ ਦੇ ਨਾਲ ਇਹ ਜਹ ਰੁਪਈਆ ਕਰਦੇ ਵਾ ਲੋਕਾਂ ਦੇ ਜੋਸ ਨੂੰ ਸਮਝਦੀ ਲੋਕਾਂ ਦੇ ਰੂਹ ਨੂੰ ਸਮਝਦੀ ਵੀ ਲੋਕ ਕੀ ਮੰਗਦੇ ਨੇ ਪਰ ਅੱਜ ਅਸੀਂ ਦਿੱਲੀ ਨਹੀਂ ਜਾਵਾਂਗੇ ਅਸੀਂ ਉਰੇ ਬੈਠੀ ਸਰਕਾਰ ਨੂੰ ਮਨਾਵਾਂਗੇ ਜਿਹੜੇ ਸਰਕਾਰ ਭਲੇਖੇ ਜਾਂ ਵੀ ਮੈਂ ਦਿੱਲੀ ਨਹੀਂ ਜਾਣ ਨੰਦੀ ਅਸੀਂ ਦਿੱਲੀ ਢਾਉਣੀ ਨਹੀਂ ਅਸੀਂ ਮੰਗਾ ਮਨਾਉਣ ਆਇਆ ਅਸੀਂ ਮੰਗਾ ਮਨਾਵਾਂਗੇ ਜਿਹੜੇ ਮੇਰੇ ਵੀਰ ਕਈ ਕਹਿੰਦੇ ਨੇ ਬੋਲਣ ਲੱਗੇ ਵੀ ਸਾਨੂੰ ਸ਼ਹੀਦ ਹੋਣਾ ਆਉਂਦਾ ਨਹੀਂ ਅਸੀਂ ਸ਼ਹੀਦ ਹੋਣਾ ਨਹੀਂ ਜਾਂ ਸ਼ਹੀਦ ਹੋਣ ਵਾਲੀ ਗੱਲ ਨਹੀਂ ਵੀ ਅਸੀਂ ਸ਼ਹੀਦ ਹੋਣੇ ਜਾਣਦੇ ਆ ਅਸੀਂ ਉਹ ਲੋਕਾਂ ਨੂੰ ਵੀ ਕੁਰਸੀ ਤੋਂ ਲਾਹਣ ਜਾਣਦੇ ਆ ਸਾਡੇ ਲਈ ਵੇਡਾ ਵੱਡਾ ਹਥਿਆਰ ਹੈ ਅਸੀਂ ਲੜਾਈ ਲੜਨ ਜਾਣਦੇ ਆ ਉਹਨਾਂ ਲੋਕਾਂ ਨਾਲ ਪਰ ਉਹਨਾਂ ਲੋਕਾਂ ਨੇ ਜਿਹੜਾ ਇਹ ਲੋਕਾਂ ਤੇ ਨਾਲ ਰਵੱਈਆ ਕਰਿਆ ਮਾੜਾ ਕਰਿਆ ਮੈਂ ਆਖਰ ਦੇ ਵਿੱਚ ਕਹਿਣਾ ਪਿੰਡ ਦੇ ਲੋਕਾਂ ਨੂੰ ਵੀ ਇਲਾਕੇ ਦੇ ਲੋਕਾਂ ਨੂੰ ਸਾਰਿਆਂ ਨੂੰ ਦੇਸ਼ ਦੇ ਲੋਕਾਂ ਨੂੰ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਆਪਦੇ ਹੱਕਾਂ ਦੇ ਲਈ ਮੂਹਰੇ ਆਵੋ ਵੀ ਆਪ ਸਰਕਾਰ ਨੂੰ ਇਹ ਜਿਆ ਸਬਖਸ ਕਹ ਆ ਦਈਏ ਵੀ ਅੱਗੇ ਨੂੰ ਪਤਾ ਲੱਗ ਜੇ ਸਰਕਾਰ ਨੂੰ ਵੀ ਕਿਸਾਨਾਂ ਨਾਲ ਟੱਕਰ ਕਿਵੇਂ ਲਈ